ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਵੱਢ ਰਹੇ ਹਾਂ ਕਣਕ ਤੇ ਹੁਣ ਆਪਾਂ ਲੈ ਕੇ ਚੱਲੇ ਸੀ ਟਰੈਕਟਰ। ਆਪਣੇ ਵਾਲਾ ਟਰੈਕਟਰ ਮਿੱਤਰੋ ਇੱਥੋਂ 4:30 ਵਜੇ ਦਾ ਗਿਆ ਹੋਇਆ ਹੈਗਾ, ਕਣਕ ਵੱਢੀ ਜਾਂਦੇ ਨੇ ਉੱਥੇ। ਆ ਚਾਚੇ ਵਾਲਾ, ਹੁਣ ਇਹ ਵੀ ਲੈ ਕੇ ਚੱਲਾਂਗੇ। EICHER ਮਗਰ ਪਾ ਲਈ ਹੁਣ ਆਪਾਂ ਟਰਾਲੀ, ਇਹ ਲੈ ਕੇ ਚੱਲਦੇ ਹਾਂ ਹੁਣ। ਬਸ ਉਧਰ ਬੰਦੇ ਨੂੰ ਉਡੀਕਦੇ ਆ ਸੀਰੀ ਨੂੰ, ਪਤਾ ਨਹੀਂ ਕਿੱਥੇ ਖੜ ਗਿਆ। ਬੰਦਾ ਵੀ ਆ ਗਿਆ, ਆ ਜਾ ਆ ਜਾ। ਉਹ ਹੁੰਦਾ ਇੱਕ ਪਿੱਛੇ ਭੱਜਿਆ, ਭੱਜਿਆ ਭੱਜਿਆ, ਢਿੱਡ ਹੀ ਘਟੂ ਥੋੜਾ ਜਿਹਾ। ਹੁਣ ਆਪਾਂ ਪਹੁੰਚ ਚੁੱਕੇ ਹਾਂ ਖੇਤ, ਮਸ਼ੀਨ ਚੱਲੀ ਜਾਂਦੀ ਹੈ, ਵੱਢਤੀ ਸਾਰੀ, ਬਸ ਥੋੜੀ ਰਹਿ ਗਈ। ਹਾਰਨ ਵੱਜ ਗਿਆ, ਆਪਾਂ ਹੁਣ ਟਰਾਲੀ 'ਚ ਪਾਉਂਦੇ ਦਾਣੇ। ਕਣਕ ਜਮਾਂ ਨਾਲ ਵਿਛੀ ਪਈ ਐ। ਐ ਵੱਢੀ ਐ, ਬੱਲੀ ਨੂੰ ਜਮਾਂ ਨਹੀਂ ਪਤਾ ਲੱਗਣ ਦਿੱਤਾ। ਦਾਣਾ ਇੱਕ ਵੀ ਨਹੀਂ ਹੈਗਾ ਵਿੱਚ, ਪਰ ਬੱਲੀ ਉਵੇਂ ਪਈ ਐ। ਇੱਥੋਂ ਵਾਲੀ ਕਣਕ ਮਿੱਤਰੋ ਸਾਰੀ ਵਿਛੀ ਪਈ ਐ। ਇਹ ਤਾਂ ਹਜੇ ਸਵੇਰੇ ਸਵੇਰੇ ਸਲਾਬ ਕਰਕੇ ਬੱਲੀ ਨਹੀਂ ਤੋੜਦੀ ਹੈਗੀ, ਨਹੀਂ ਤਾਂ ਦੁਪਹਿਰੇ ਹੀ ਵਢਾਵਾਂਗੇ, ਸਾਰੀ ਬੱਲੀ ਤੋੜੂਗੀ।
ਆਪਣੇ ਵਾਲੀ ਕਣਕ ਵੱਢੀ ਗਈ ਮਿੱਤਰੋ, ਤੇ ਹੁਣ ਵੱਢਦੇ ਹਾਂ ਆਪਾਂ ਚਾਚੇ ਵਾਲੀ ਕਣਕ। ਆਪਣੀ ਤਾਂ ਹੁਣ ਵੱਢੀ ਗਈ, ਆਹੀ ਖੰਭੇ ਵਾਲੀ ਰਹਿ ਗਈ ਨਾਲ ਥੋੜੀ ਜੀ, ਬਾਕੀ ਸਾਰੀ ਵੱਢੀ ਗਈ। ਇਸ ਤੋਂ ਬਾਅਦ ਹੁਣ ਚਾਚੇ ਵਾਲੀ ਕਣਕ ਵੱਢਣਗੇ। ਆਹੀ ਬਸ ਕਿਆਰਾ ਕੁ ਥਾਂ ਰਹਿ ਗਿਆ ਸੀ, ਇਹ ਛੱਡਤਾ ਸੀ ਖੰਭੇ ਕਰਕੇ। ਆਪਣੇ ਵਾਲੀ ਕਣਕ ਤਾਂ ਨਿਬੜ ਗਈ, ਹੁਣ ਪਾਤੇ ਦਾਣੇ ਟਰਾਲੀ 'ਚ। ਹੁਣ ਚਾਚੇ ਵਾਲੀ ਕਣਕ ਸ਼ੁਰੂ ਕਰਦੇ ਆ ਵੱਢਣੀ। ਹੁਣ ਆਪਣੇ ਵਾਲੀ ਆਹ ਟਰਾਲੀ ਮਿੱਤਰੋ ਲੈ ਕੇ ਹੁਣ ਚੱਲਦੇ ਆ ਘਰੇ। ਤੇ ਉਹ ਚੱਕ ਲਈ ਵੀ। ਟੱਪ ਗਈ। ਗਿਆ, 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 ਗਿਆ। ਆ ਝੋਟਾ ਹੈ, ਇਹ ਕਿਹੜਾ ਘੱਟ ਆ ਯਾਰ।
ਬਈ ਮਿੱਤਰੋ, ਪਹੁੰਚ ਗਏ ਘਰੇ। ਕਣਕ ਆਪਾਂ ਟਰਾਲੀ 'ਚ ਲਾਤੀ ਤੇ ਟਰਾਲੀ ਵਿਹਲੀ ਕਰਕੇ ਆਪਾਂ ਰੀਪਰ ਮਗਰ ਭੇਜਤੀ ਤੇ ਚਾਚੇ ਵਾਲਾ ਟਰੈਕਟਰ ਵੀ ਆ ਗਿਆ ਹੁਣ। ਚਾਚੇ ਹੁਣੀ ਵੀ ਕਣਕ ਵੱਢ ਕੇ ਆ ਗਏ, ਹੋ ਗਿਆ ਇਹਨਾਂ ਨੂੰ ਅੱਧਾ ਘੰਟਾ। ਵਲੋਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਹੋਰ ਵਲੋਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।